ਖਡੂਰ ਸਾਹਿਬ ਹਲਕਾ ਤੋਂ ਆਮ ਆਦਮੀ ਪਾਰਟੀ ਵੱਲੋਂ ਤਿਆਰ ਕਰਵਾਏ ਗਏ ਇੱਕ ਹੋਰ ਸ਼ਖਸ ਨੇ ਕਾਗਜ਼ ਵਾਪਸ ਲੈ ਲਏ ਨੇ। ਅਸਲ ਦੇ ਵਿੱਚ ਜਦ ਖੁਲਾਸਾ ਹੋਇਆ ਕਿ ਜੋ ਅੰਮ੍ਰਿ.ਤਪਾਲ ਸਿੰਘ ਮੋਗੇ ਦਾ ਵਾਸੀ ਆ, ਉਹਨੇ ਵੀ ਆਜ਼ਾਦ ਤੌਰ ਤੇ ਖਡੂਰ ਸਾਹਿਬ ਤੋਂ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਨੇ, ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਬਾਰੇ ਖੁਲਾਸਾ ਹੋਇਆ ਕਿ ਅਸਲ ਦੇ ਵਿੱਚ ਜਿਸ ਵਿਅਕਤੀ ਨੇ ਅੰਮ੍ਰਿ.ਤਪਾਲ ਮੋਗਾ ਜ਼ਿਲ੍ਹਾ ਦਾ ਪਿੰਡ ਦਾ ਰਹਿਣ ਵਾਲਾ, ਉਹਨੇ ਕਾਗਜ਼ ਭਰੇ ਨੇ, ਉਹ ਆਮ ਆਦਮੀ ਪਾਰਟੀ ਦਾ ਕਾਡਰ ਵਰਕਰ ਆ, ਆਮ ਆਦਮੀ ਪਾਰਟੀ ਦੇ ਅਹੁਦੇਦਾਰ ਆ, ਆਮ ਆਦਮੀ ਪਾਰਟੀ ਦਾ ਨਿਹਾਲ ਸਿੰਘ ਵਾਲਾ ਤੋਂ ਸਪੋਕਸਪਰਸਨ ਵੀ ਆ ਤੇ ਮੋਗਾ ਦਾ ਵਾਈਸ ਪ੍ਰਧਾਨ ਵੀ ਆ ਆਮ ਆਦਮੀ ਪਾਰਟੀ ਦਾ। ਹਾਲਾਂਕਿ ਇਹਨਾਂ ਲੋਕਾਂ ਨੇ ਸ਼ਰਾਰਤ ਜ਼ਰੂਰ ਕੀਤੀ ਕਿ ਉਸ ਸ਼ਖਸ ਕੋਲ ਅੰਮ੍ਰਿ.ਤਪਾਲ ਸਿੰਘ ਦਾ ਲੋਕਾਂ ਨੂੰ ਲੈ ਕੇ ਭੁਲੇਖਾ ਪਵੇ, ਉਸੇ ਰੰਗ ਦਾ ਪਰਨਾ, ਗੋਲ ਪਰਨਾ, ਖੱਟੇ ਰੰਗ ਦਾ ਪਰਨਾ ਤੇ ਦਾੜ੍ਹੀ ਉਵੇਂ ਦੀ ਜਿਵੇਂ dibrugarh jail ਵਿੱਚ ਬੰਦ ਆ ਅੰਮ੍ਰਿ.ਤਪਾਲ। ਤਸਵੀਰਾਂ ਵਾਇਰਲ ਹੁੰਦੀਆਂ, ਆਮ ਆਦਮੀ ਪਾਰਟੀ ਦੇ ਨਿਹਾਲ ਸਿੰਘ ਵਾਲਾ ਦੇ ਖੁਲਾਸੇ ਹੁੰਦੇ ਨੇ ਤੇ ਹੁਣ ਉਸ ਅੰਮ੍ਰਿ.ਤਪਾਲ ਨੇ ਜਿਹੜਾ ਲੋਕਾਂ ਨੂੰ ਭਰਮ ਭੁਲੇਖਾ ਪਾਉਣ ਵਾਸਤੇ, ਭੁਲੇਖਾ ਪਾਉਣ ਵਾਸਤੇ, ਗੁੰਮਰਾਹ ਕਰਨ ਵਾਸਤੇ ਨਾਮਜ਼ਦਗੀ ਪੱਤਰ ਜਿਹੜੇ ਦਾਖਲ ਕਰਵਾਏ ਸੀ, ਹੁਣ ਉਹਨਾਂ ਨੇ ਆਪਣੇ ਨਾਮਜ਼ਦਗੀ ਪੱਤਰ ਵਾਪਸ ਲੈ ਲਏ ਨੇ। ਜਿਹੜਾ ਸਟੇਟਸ ਸ਼ੋ ਹੋ ਰਿਹਾ ਤਸਵੀਰ ਦੇ ਵਿੱਚ ਵੀ ਵੇਖੋਗੇ ਕਿ ਅੰਮ੍ਰਿ.ਤਪਾਲ ਸਿੰਘ ਪਾਰਟੀ ਆਜ਼ਾਦ, ਸਟੇਟਸ ਵਿਦਡਰਾਨ ਔਰ ਖਡੂਰ ਸਾਹਿਬ ਹਲਕਾ, ਤੇ ਜਿਹਦੇ ਖਿਲਾਫ ਕੋਈ ਵੀ ਕ੍ਰਿਮੀਨਲ ਕੇਸ ਰਜਿਸਟਰਡ ਨਹੀਂ ਸੀ। ਇਸ ਅੰਮ੍ਰਿ.ਤਪਾਲ ਸਿੰਘ ਦੇ ਪਿਤਾ ਦਾ ਨਾਮ ਅਵਤਾਰ ਸਿੰਘ, ਉਮਰ ਸੰਤਾਲੀ ਸਾਲ, ਪਿੰਡ ਦੀਨਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ। ਇਹਨਾਂ ਨੇ ਕਾਗਜ਼ ਆਪਣੇ ਭਰੇ ਸੀ। ਇਸ ਤੋਂ ਬਾਅਦ ਪੰਜਾਬ ਹੀ ਨਹੀਂ, ਦੁਨੀਆ ਭਰ ਦੇ ਵਿੱਚ ਵਸਦੇ ਸਿੱਖ ਭਾਈਚਾਰੇ ਦੇ ਵਿੱਚ ਵੀ ਰੋਸ ਫੈਲ ਗਿਆ ਕਿ ਆਖਰ ਇਹ ਸ਼ਰਾਰਤ ਕਿਉਂ ਕੀਤੀ ਗਈ, ਇਸ ਸ਼ਰਾਰਤ ਪਿੱਛੇ ਕੀ ਆਮ ਆਦਮੀ ਪਾਰਟੀ ਸੀ ਜਾਂ ਆਮ ਆਦਮੀ ਪਾਰਟੀ ਦਾ ਨਿਹਾਲ ਸਿੰਘ ਵਾਲਾ ਹਲਕੇ ਤੋਂ ਲੋਕ ਸੀ ਜਿਨ੍ਹਾਂ ਨੇ ਮੋਗਾ ਤੋਂ ਆ ਕੇ ਖਡੂਰ ਸਾਹਿਬ ਕਾਗਜ਼ ਪੱਤਰ ਦਾਖਲ ਕਰਵਾਏ ਨੇ। ਹੁਲੀਆ ਵੀ ਉੱਦਾਂ ਦਾ ਬਣਾਇਆ ਗਿਆ ਜਿਹੋ ਜਿਹਾ ਹੁਲਾ ਜਿਹੋ ਜਿਹਾ ਹੁਲੀਆ dibrugarh jail ਦੇ ਵਿੱਚ ਬੰਦ ਅੰਮ੍ਰਿ.ਤਪਾਲ ਦਾ। ਜਿਹੜੀਆਂ ਤਸਵੀਰਾਂ ਬਾਅਦ ਚ ਮੋਗੇ ਵਾਲੇ ਅੰਮ੍ਰਿ.ਤਪਾਲ ਦੀਆਂ ਵਾਇਰਲ ਹੋਈਆਂ ਨੇ, ਉਹਦੇ ਵਿੱਚ ਚੰਗੀ ਸੋਹਣੀ ਦਸਤਾਰ ਬੰਨ੍ਹਦੇ ਨੇ, ਪ੍ਰਚਾਰ ਕਰਦੇ ਨੇ ਆਮ ਆਦਮੀ ਪਾਰਟੀ ਵਾਸਤੇ। ਪੰਜਾਬ ਦੇ ਆਮ ਆਦਮੀ ਪਾਰਟੀ ਦੇ ਵੱਡੇ ਵੱਡੇ ਲੀਡਰਾਂ ਦੇ ਨਾਲ ਉਹਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ। ਆਮ ਆਦਮੀ ਪਾਰਟੀ ਦੇ ਨਿਹਾਲ ਸਿੰਘ ਵਾਲਾ ਤੋਂ ਜੋ ਐਮ ਐਲ ਏ ਨੇ ਉਹਨਾਂ ਦੇ ਨਾਲ ਤਸਵੀਰਾਂ ਨੇ, ਇਸ ਤੋਂ ਇਲਾਵਾ ਵੱਡੇ ਲੀਡਰਾਂ ਦੇ ਨਾਲ ਤਸਵੀਰਾਂ। ਜਦ ਲੋਕਾਂ ਨੇ ਅੰਮ੍ਰਿ.ਤਪਾਲ ਸਿੰਘ ਮੋਗੇ ਵਾਲੇ ਦੀ ਫੇਸਬੁੱਕ ਪ੍ਰੋਫਾਈਲ ਚੈੱਕ ਕੀਤੀ ਤਾਂ ਆਮ ਆਦਮੀ ਪਾਰਟੀ ਦਾ ਲੀਡਰ ਨਿਕਲਿਆ, ਬੁਲਾਰਾ ਨਿਕਲਿਆ, ਵਰਕਰ ਨਿਕਲਿਆ, ਸਪੋਰਟਰ ਨਿਕਲਿਆ।
ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਬਾਰੇ ਲੋਕਾਂ ਦਾ ਵਿੱਚ ਇਹ ਹਿਸਾਬ ਕਿਤਾਬ ਲਾਉਣਾ ਸ਼ੁਰੂ ਕਰ ਦਿੱਤਾ ਕਿ ਇਹ ਪਾਰਟੀ ਦੀ ਹੀ ਸ਼ਰਾਰਤ ਸੀ, ਸਾਜ਼ਿਸ਼ ਸੀ, ਕੋਈ ਇਤਫਾਕ ਨਹੀਂ ਸੀ। ਜਿਸ ਕਰਕੇ ਹੁਣ ਅੰਮ੍ਰਿ.ਤਪਾਲ ਸਿੰਘ ਤੇ ਲਾਜ਼ਮੀ ਤੌਰ ਤੇ ਲੋਕਾਂ ਦਾ ਪ੍ਰਭਾਵ ਪਿਆ ਹੋਊਗਾ, ਦਬਾਅ ਪਿਆ ਹੋਊਗਾ। ਉਸ ਤੇ ਚੱਲਦਿਆਂ ਹੁਣ ਉਹਨਾਂ ਨੇ ਆਪਣਾ ਨਾਮਜ਼ਦਗੀ ਪੱਤਰ ਜਿਹੜੇ ਉਹ ਵਾਪਸ ਲੈ ਲਏ ਨੇ। ਹਾਲਾਂਕਿ ਚੌਦਾਂ ਤਰੀਕ ਨੂੰ ਉਹਨਾਂ ਨੇ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਵਾਏ ਸੀ, ਲੇਕਿਨ ਉਸ ਤੋਂ ਬਾਅਦ ਜਦ ਪਤਾ ਲੱਗਾ ਲੋਕਾਂ ਨੂੰ ਕਿ ਇੱਕ ਹੋਰ ਅੰਮ੍ਰਿ.ਤਪਾਲ ਨੇ ਕਾਗਜ਼ ਭਰੇ ਨੇ ਤੇ ਫਿਰ ਖੁਲਾਸੇ ਹੋਏ ਨੇ, ਕਿਉਂਕਿ ਜਿਹੜੀ ਅੰਮ੍ਰਿ.ਤਪਾਲ ਹੋਣਾਂ ਨੇ ਤਸਵੀਰ ਲਗਾਈ ਹੈ ਉਹ ਤਸਵੀਰ ਉਹੋ ਜਿਹੀ ਹੈ ਜਿਹੋ ਜਿਹੀ dibrugarh jail ਵਿੱਚ ਬੰਦ ਆ। ਹਾਲਾਂਕਿ ਇਹ ਫੋਟੋ ਅਗਰ ਮੋਗੇ ਵਾਲਾ ਅੰਮ੍ਰਿ.ਤਪਾਲ ਸਿੰਘ ਸਹੀ ਫੋਟੋ ਲਾਉਂਦਾ, ਪੱਗ ਬੰਨ੍ਹ ਕੇ ਫੋਟੋ ਲਾਉਂਦਾ ਤੇ ਲੋਕਾਂ ਨੂੰ ਕੋਈ ਇਹੋ ਜਿਹੀ ਹੈਰਾਨੀ ਨਹੀਂ ਹੋਣੀ ਸੀ, ਲੇਕਿਨ ਜਾਣਬੁੱਝ ਕੇ ਅਜਿਹੀ ਖੱਟੇ ਰੰਗ ਦਾ, ਪੀਲੇ ਰੰਗ ਦਾ ਗੋਲ ਪਰਨਾ ਬੰਨ੍ਹਿਆ ਗਿਆ ਤਾਂ ਜੋ ਜਦੋਂ ਵੋਟਰ ਆਉਣਗੇ ਤੇ ਭੁਲੇਖਾ ਪਏਗਾ, ਕਿਉਂਕਿ ਅਲਫਾਬੈਟੀਕਲ ਈਵੀਐਮ ਮਸ਼ੀਨਾਂ ਤੇ ਅੰਮ੍ਰਿ.ਤਪਾਲ ਦਾ ਨਾਮ ਸ਼ੁਰੂ ਹੋਣਾ। ਹੁਣ ਖਾਸ ਕਰਕੇ ਖਡੂਰ ਸਾਹਿਬ ਹਲਕੇ ਦੇ ਲੋਕ ਜਿਹੜੇ ਅੰਮ੍ਰਿ.ਤਪਾਲ ਦੇ ਹੱਕ ਵਿੱਚ ਪ੍ਰਚਾਰ ਕਰ ਰਹੇ ਨੇ, ਉਹਨਾਂ ਨੇ ਲੋਕਾਂ ਨੂੰ ਕਹਿਣਾ ਸ਼ੁਰੂ ਕਰ ਦਿੱਤਾ ਕਿ ਤੁਸੀਂ ਨਾਮ ਵੱਲ ਨਹੀਂ ਦੇਖਣਾ, ਜਦੋਂ ਭਾਰਤੀ ਚੋਣ ਕਮਿਸ਼ਨ ਵੱਲੋਂ ਚੋਣ ਨਿਸ਼ਾਨ ਦਿੱਤੇ ਜਾਣਗੇ ਤੁਸੀਂ ਚੋਣ ਨਿਸ਼ਾਨ ਨੂੰ ਵੇਖ ਕੇ ਹੀ ਵੋਟ ਪਾਉਣੀ ਹੈ। ਹਾਲਾਂਕਿ ਇਹਨਾਂ ਨੇ ਮੋਗੇ ਵਾਲੇ ਅੰਮ੍ਰਿ.ਤਪਾਲ ਸਿੰਘ ਨੇ ਜੋ ਆਮ ਆਦਮੀ ਪਾਰਟੀ ਦੇ ਆ, ਉਹਨਾਂ ਨੇ ਕਿਹਾ ਸੀ ਕਿ ਮੇਰੀ ਵੋਟ ਆ ਉਹ ਵਿਧਾਨ ਸਭਾ ਹਲਕਾ ਨਿਹਾਲ ਸਿੰਘ ਵਾਲਾ ਚ ਬਣੀ ਆ, ਸੀਰੀਅਲ ਨੰਬਰ ਇੱਕ ਸੌ ਚੁਰਾਸੀ ਆ ਤੇ ਵੋਟਰ ਸੂਚੀ ਇੱਕ ਸੌ ਛੱਤੀ ਆ, ਉਹਦੇ 'ਚ ਇਹਨਾਂ ਜ਼ਿਕਰ ਕੀਤਾ। ਉਹਦੇ 'ਚ ਉਹ ਵੀ ਕਿਹਾ ਸੀ ਕਿ ਮੇਰਾ ਫੇਸਬੁੱਕ ਅਕਾਊਂਟ ਨਹੀਂ ਆ, ਟਵਿੱਟਰ ਅਕਾਊਂਟ ਨਹੀਂ ਆ, ਇੰਸਟਾਗ੍ਰਾਮ ਨਹੀਂ, ਜਦ ਕਿ ਫੇਸਬੁੱਕ ਅਕਾਊਂਟ ਵੀ ਨਿਕਲ ਆਇਆ ਤੇ ਇਸ ਤੋਂ ਪਤਾ ਲੱਗ ਗਿਆ ਕਿ ਇਹ ਝੂਠ ਆ ਔਰ ਇਹਦੇ ਪਿੱਛੇ ਕੋਈ ਗਹਿਰੀ ਸਾਜ਼ਿਸ਼ ਹੈ, ਲੇਕਿਨ ਉਹ ਸਾਜ਼ਿਸ਼ ਦਾ ਪਰਦਾਫਾਸ਼ ਹੋ ਗਿਆ। ਔਰ ਇਹ ਵੀ ਜ਼ਿਕਰ ਕੀਤਾ ਗਿਆ ਸੀ ਕਿ ਇਹਨਾਂ ਦੇ ਜਿਹੜਾ ਇਹਨਾਂ ਦੇ ਆਪਣੀ ਵਾਈਫ ਦਾ ਪੈਨ ਕਾਰਡ, ਆਪਣਾ ਪੈਨ ਕਾਰਡ, ਨਾਲ ਦੀ ਨਾਲ ਇਨਕਮ ਟੈਕਸ ਰਿਟਰਨ ਭਰਦੇ ਕਿ ਨਹੀਂ ਭਰਦੇ ਉਹ ਵੀ ਜ਼ਿਕਰ ਸੀ। ਬੱਚਿਆਂ ਦਾ ਜ਼ਿਕਰ ਕੀਤਾ ਸੀ, ਉਹਨਾਂ ਦਾ ਪੈਨ ਕਾਰਡ ਨਹੀਂ ਸੀ। ਔਰ ਨਾਲ ਦੀ ਨਾਲ ਇਹ ਵੀ ਕਿਹਾ ਸੀ ਕਿ ਉਹ ਮੇਰੇ ਖਿਲਾਫ ਕੋਈ ਪੁਲਿਸ ਸਟੇਸ਼ਨ ਦੇ ਵਿੱਚ ਕੋਈ ਕ੍ਰਿਮੀਨਲ ਕੇਸ ਰਿਕਾਰਡ ਦਰਜ ਨਹੀਂ ਹੈ। ਨਾਲ ਦੀ ਨਾਲ ਇਹਨਾਂ ਆਪਣੀ ਪ੍ਰਾਪਰਟੀ ਬਾਰੇ ਵੀ ਜ਼ਿਕਰ ਕੀਤਾ ਸੀ ਉਹਦੇ ਵਿੱਚ ਕਿ ਇਹਦੇ ਕੋਲ ਕੀ ਕੁਝ ਹੈ, ਉਹ ਵੀ, ਕਿਉਂਕਿ ਸਭ ਕੁਝ ਜਿਹੜੀ ਜਾਣਕਾਰੀ ਆ ਉਹ ਤੁਹਾਨੂੰ ਚੋਣ ਕਮਿਸ਼ਨ ਨੂੰ ਦੇਣੀ ਪੈਂਦੀ ਹੈ, ਨੋਟਰੀ ਵੱਲੋਂ ਅਟੈਸਟਡ ਕਰਾਉਣੀ ਪੈਂਦੀ ਹੈ। ਹਾਲਾਂਕਿ ਇਹਨੇ ਕਿਹਾ ਸੀ ਜਿਸ ਦਿਨ ਕਾਗਜ਼ ਭਰੇ ਨੇ ਕਿ ਮੇਰੇ ਕੋਲ ਨਗਦ ਪੰਜਾਹ ਹਜ਼ਾਰ ਰੁਪਏ ਨੇ, ਮੇਰੀ ਪਤਨੀ ਕੋਲ ਤੀਹ ਹਜ਼ਾਰ ਰੁਪਏ ਨੇ, ਇਸ ਤੋਂ ਇਲਾਵਾ ਹੋਰ ਸਾਡੇ ਕੋਲ ਕੋਈ ਪੈਸਾ ਨਹੀਂ ਹੈ, ਨਾ ਹੀ ਕੋਈ ਫਿਕਸ ਡਿਪੋਜ਼ਿਟ ਹੈ, ਨਾ ਕਿਸੇ ਹੋਰ ਸਾਡੇ ਕੋਲ ਅਜਿਹੀ ਬੌਂਡ ਜਾਂ ਸ਼ੇਅਰ ਹੋਲਡਿੰਗ ਕੋਈ ਵੀ ਸਾਡੇ ਕੋਲ ਨਹੀਂ ਆ। ਇਸ ਤੋਂ ਇਲਾਵਾ ਉਹਨੇ ਕਿਹਾ ਕਿ ਟੋਟਲ ਜਿਹੜਾ ਇਸ ਟਾਈਮ ਸਾਡੇ ਕੋਲ ਕੈਸ਼ ਆ ਉਹ ਪੰਜਾਹ ਹਜ਼ਾਰ ਹੈ, ਜਦ ਕਿ ਵਾਈਫ ਕੋਲ ਇਹਨਾਂ ਨੇ ਦੱਸਿਆ ਸੀ ਕਿ ਹੋਰ ਪਾ ਪੂ ਕੇ ਰਕਮ ਦੋ ਲੱਖ ਅੱਸੀ ਹਜ਼ਾਰ ਬਣ ਜਾਂਦੀ ਹੈ। ਇਹ ਉਹਨਾਂ ਜ਼ਿਕਰ ਕੀਤਾ। ਬਾਕੀ ਹੋਰ ਵੀ ਜਿਹੜੀ ਨਾਨ ਐਗਰੀਕਲਚਰ ਜਾਂ ਐਗਰੀਕਲਚਰ ਲੈਂਡ, ਇਹਦੇ ਬਾਰੇ ਵੀ ਇਹਨਾਂ ਕਿਹਾ ਸੀ ਕਿ ਕੋਈ ਲੈਂਡ ਨਹੀਂ ਆ। ਇਸ ਤੋਂ ਇਲਾਵਾ ਘਰ ਬਾਰੇ ਵੀ ਜ਼ਿਕਰ ਕੀਤਾ ਸੀ, ਉਹ ਵੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ ਕਿ ਆਖਰ ਇਹ ਅਪਲਾਈ ਕਿਉਂ ਕੀਤਾ ਗਿਆ, ਮੋਗੇ ਤੋਂ ਆ ਕੇ ਖਡੂਰ ਸਾਹਿਬ ਹਲਕੇ ਦੇ ਵਿੱਚ ਆਜ਼ਾਦ ਤੌਰ ਤੇ ਚੋਣ ਲੜਨੀ ਜਾਂ ਇਹ ਚੋਣ ਲੜਵਾਈ ਜਾ ਰਹੀ ਸੀ, ਇਹ ਹਜੇ ਆਪਣੇ ਆਪ 'ਚ ਇੱਕ ਜਾਂਚ ਦਾ ਵਿਸ਼ਾ। ਲੇਕਿਨ ਫਿਲਹਾਲ ਇਸ ਮੋਗੇ ਵਾਲੇ ਆਮ ਆਦਮੀ ਪਾਰਟੀ ਦੇ ਅੰਮ੍ਰਿ.ਤਪਾਲ ਨੇ ਕਾਗਜ਼ ਜਿਹੜੇ ਨੇ ਉਹ ਵਾਪਸ ਲੈ ਲਏ ਨੇ। ਇੱਥੋਂ ਤੱਕ ਇਹ ਵੀ ਕਿ ਇਹਨਾਂ ਕੋਲ ਜਿਹੜੀ ਐਗਰੀਕਲਚਰ ਜਾਂ ਲੈਂਡ ਉਹਦੇ ਬਾਰੇ ਵੀ ਇਹਨਾਂ ਡਿਟੇਲ ਦਿੱਤੀ, ਨਾਨ ਐਗਰੀਕਲਚਰ ਬਾਰੇ ਵੀ ਡਿਟੇਲ ਦਿੱਤੀ ਸੀ, ਲੇਕਿਨ ਹੁਣ ਜਿਹੜੀ ਸਥਿਤੀ ਆ ਉਹ ਸਪਸ਼ਟ ਹੋ ਗਈ ਐਫੀਡੇਵਿਟ ਦੇ ਵਿੱਚ। ਔਰ ਨਾਲ ਦੀ ਨਾਲ ਜਿਹੜਾ ਹੁਣ ਇਹਨਾਂ ਨੇ ਆਪਣਾ ਜਿਹੜਾ ਨਾਮਜ਼ਦਗੀ ਪੱਤਰ ਆ ਉਹ ਵਾਪਸ ਲੈ ਲਿਆ। ਬਹੁਤ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਸੀ ਕਿ ਆਖਰ ਵਜ੍ਹਾ ਕੀ ਹੈ, ਅੰਮ੍ਰਿ.ਤਪਾਲ ਮੋਗੇ ਵਾਲਾ, ਆਮ ਆਦਮੀ ਪਾਰਟੀ ਵਾਲਾ, ਨਿਹਾਲ ਸਿੰਘ ਵਾਲਾ ਅੰਮ੍ਰਿ.ਤਪਾਲ, ਉਹਦਾ ਖਡੂਰ ਸਾਹਿਬ ਆ ਕੇ ਚੋਣ ਲੜਨਾ ਜਾਂ ਲੜਵਾਉਣਾ, ਇਹ ਮਕਸਦ ਕੀ? ਜਦੋਂ ਪਰਦਾ ਫਾਸ਼ ਹੋ ਜਾਂਦਾ ਤੇ ਲਾਜ਼ਮੀ ਤੌਰ ਤੇ ਇਹਨਾਂ ਨੇ ਆਪਣੇ ਕਾਗਜ਼ ਵਾਪਸ ਲੈ ਲਏ। ਹਾਲਾਂਕਿ ਅਸੀਂ ਟਰਾਈ ਕੀਤੀ ਸੀ ਕਿ ਇਹਨਾਂ ਦੇ ਨਾਲ ਫੋਨ ਸੰਪਰਕ ਕਰਕੇ ਗੱਲਬਾਤ ਕੀਤੀ ਜਾਵੇ ਕਿ ਤੁਸੀਂ ਖਡੂਰ ਸਾਹਿਬ ਹੀ ਹਲਕਾ ਕਿਉਂ ਭਰਿਆ, ਤੁਸੀਂ ਲੁਧਿਆਣਾ ਵੀ ਭਰ ਸਕਦੇ ਸੀ, ਤੁਸੀਂ ਬਠਿੰਡਾ ਭਰ ਸਕਦੇ ਸੀ, ਤੁਸੀਂ ਸੰਗਰੂਰ ਭਰ ਸਕਦੇ ਸੀ, ਤੁਸੀਂ ਬਾਕੀ ਹਲਕੇ ਭਰ ਸਕਦੇ ਸੀ ਜਿਹੜੇ ਜਨਰਲ ਕੈਟਾਗਰੀ ਨੇ, ਰਾਖਵੇਂ ਨਹੀਂ ਆ, ਪਰ ਤੁਸੀਂ ਆ ਕੇ ਖਡੂਰ ਸਾਹਿਬ ਚੋਣ ਲੜਨ ਦਾ ਤੁਹਾਡੀ ਇੱਛਾ ਕੀ ਸੀ, ਮਨ ਕੀ ਸੀ? ਸ਼ਾਇਦ ਇਹੋ ਇਹਨਾਂ ਨੇ ਜਿਹੜਾ ਨੰਬਰ ਦਿੱਤਾ ਸੀ ਆਪਣੇ ਐਫੀਡੇਵਿਟ ਦੇ ਵਿੱਚ ਉਹ ਉਸ ਦਿਨ ਦਾ ਹੀ ਬੰਦ ਹੈ ਜਿਸ ਦਿਨ ਦਾ ਇਹਨਾਂ ਨੇ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਸੀ। ਲੇਕਿਨ ਫਿਲਹਾਲ ਇਲੈਕਸ਼ਨ ਕਮਿਸ਼ਨ ਦੇ ਰਿਕਾਰਡ ਦੇ ਵਿੱਚ ਜੋ ਕੁਝ ਹੁਣ ਦਿਖਾਈ ਦੇ ਰਿਹਾ ਉਹਦੇ 'ਚ ਇਹ ਹੈ ਕਿ ਮੋਗੇ ਵਾਲੇ ਆਮ ਆਦਮੀ ਪਾਰਟੀ ਦੇ ਅੰਮ੍ਰਿ.ਤਪਾਲ ਨੇ ਆਪਣੇ ਨਾਮਜ਼ਦਗੀ ਪੱਤਰ ਵਾਪਸ ਲੈ ਲਏ ਨੇ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।